ਟੋਰਾਂਟੋ ਏਅਰਪੋਰਟ ਤੇ ਡੈਲਟਾ ਏਅਰਲਾਈਨ ਦਾ ਇੱਕ ਜਹਾਜ਼ ਕ੍ਰੈਸ਼ ਹੋ ਗਿਆ, ਡਿੱਗ ਪਿਆ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਲੈਂਡਿੰਗ ਦੇ ਦੌਰਾਨ ਗਰਾਊਂਡ ਤੇ ਬਰਫ਼ ਤੇ ਜਹਾਜ਼ ਫਿਸਲ ਗਿਆ, ਫਲਾਈਟ ਫਿਸਲ ਗਈ ਔਰ ਹਾਦਸੇ ਦਾ ਸ਼ਿਕਾਰ ਹੋ ਗਿਆ। ਇਹਦੇ ਵਿੱਚ ਛਿਹੱਤਰ ਯਾਤਰੀ ਸਵਾਰ ਸਨ ਔਰ ਚਾਰ ਕਰੂ ਮੈਂਬਰ ਸਵਾਰ ਸਨ। ਅਠਾਰਾਂ ਯਾਤਰੀਆਂ ਨੂੰ ਚੋਟਾਂ ਆਈਆਂ ਵਾ, ਸੱਟਾਂ ਲੱਗੀਆਂ ਵਾ। ਸਾਰੇ ਯਾਤਰੀਆਂ ਨੂੰ ਵਿੱਚੋਂ ਕੱਢ ਲਿਆ ਗਿਆ ਵਾ ਸੁਰੱਖਿਅਤ, ਪਰ ਅਠਾਰਾਂ ਯਾਤਰੀਆਂ ਨੂੰ ਸੱਟਾਂ ਲੱਗੀਆਂ ਵਾ। ਟੋਰਾਂਟੋ ਏਅਰਪੋਰਟ ਤੇ ਡੈਲਟਾ ਏਅਰਲਾਈਨ ਦਾ ਜਹਾਜ਼ ਕ੍ਰੈਸ਼ ਹੋਇਆ ਵਾ। ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਆ। ਕੈਨੇਡਾ ਦੇ ਹੈਲਪਲਾਈਨ ਨੰਬਰ ਹੈ ਇੱਕ ਅੱਠ ਛੇ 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 ਦੋ ਨੌਂ ਚਾਰ ਸੱਤ ਸੱਤ ਪੰਜ। ਯੂ ਐਸ ਏ ਦਾ ਹੈਲਪਲਾਈਨ ਨੰਬਰ ਹੈ ਇੱਕ ਅੱਠ ਜ਼ੀਰੋ ਜ਼ੀਰੋ ਨੌਂ ਨੌਂ ਸੱਤ ਪੰਜ ਚਾਰ ਪੰਜ ਚਾਰ। ਇਹ ਹੈਲਪਲਾਈਨ ਨੰਬਰ ਵੀ ਦਿੱਤੇ ਗਏ ਆ। ਕਿਸੇ ਨੇ ਕੋਈ ਉੱਧਰ ਦਾ ਆਪਣਾ ਕੋਈ ਹੋਵੇ ਤਾਂ ਉਹ ਹੈਲਪ ਨੰਬਰ 'ਤੇ ਕਾਲ ਕਰਕੇ ਪਤਾ ਕਰ ਸਕਦਾ ਵਾ। ਇਹ ਟੋਰਾਂਟੋ ਦੇ ਏਅਰਪੋਰਟ 'ਤੇ ਹਾਦਸਾ ਹੋਇਆ ਵਾ। ਡੈਲਟਾ ਏਅਰਲਾਈਨ ਦਾ ਜਹਾਜ਼ ਸੀਗਾ ਜੋ ਹਾਦਸੇ ਦਾ ਸ਼ਿਕਾਰ ਹੋਇਆ। ਧੰਨਵਾਦ। ਚਵਿੰਡਾ ਕਲਾਂ ਦਾ ਇੱਕ ਨੌਜਵਾਨ ਕੈਨੇਡਾ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਕੇ ਖਤਮ ਹੋ ਗਿਆ। ਸਰਦਾਰਜੀਤ ਸਿੰਘ ਦੋ ਸਾਲ ਪਹਿਲਾਂ ਕੈਨੇਡਾ ਗਿਆ ਸੀ ਤੇ ਕੈਨੇਡਾ ਵਿੱਚ ਸਟੱਡੀ ਤੋਂ ਬਾਅਦ, ਦੋ ਸਾਲ ਦੀ ਸਟੱਡੀ ਤੋਂ ਬਾਅਦ ਵਰਕ ਪਰਮਿਟ ਤੇ ਸੀਗਾ ਔਰ ਚੌਦਾਂ ਤਰੀਕ ਨੂੰ ਸਵੇਰੇ ਛੇ ਵਜੇ ਜਦੋਂ ਆਪਣੇ ਦੋਸਤਾਂ ਦੇ ਨਾਲ ਗੱਡੀ ਵਿੱਚ ਕੰਮ ਤੇ ਜਾ ਰਿਹਾ ਸੀ ਤੇ ਗੱਡੀ ਕਾਰ ਜਿਹੜੀ ਆ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪਿਤਾ ਹੀਰਾ ਸਿੰਘ ਨੇ ਦੱਸਿਆ ਕਿ ਦੋ ਸਾਲ ਪਹਿਲਾਂ ਸਰਦਾਰਜੀਤ ਸਿੰਘ ਗਿਆ ਸੀ ਕੈਨੇਡਾ, ਜਿੱਥੇ ਕਿ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ। ਬਹੁਤ ਹੀ ਦੁਖਦਾਇਕ ਖਬਰ ਕਿ ਸਰਦਾਰਜੀਤ ਸਿੰਘ ਕੈਨੇਡਾ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਕੇ ਉਹਨਾਂ ਦੀ ਡੈਥ ਹੋ ਗਈ। ਕੁਰੂਕਸ਼ੇਤਰ ਦਾ ਸਾਹਿਲ ਕੁਰੂਕਸ਼ੇਤਰ ਦਾ ਸਾਹਿਲ ਜੋ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਸੀ, ਪਹੋਵੇ ਦਾ ਰਹਿਣ ਵਾਲਾ ਹੈ। ਇਹਨੂੰ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਦੇ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਹੋਵੇ ਦਾ ਰਹਿਣ ਵਾਲਾ ਸਾਹਿਲ ਵੀਹ ਸੌ ਬਾਈ ਦੇ ਵਿੱਚ ਇਹਨੇ ਇੱਕ ਨਾਬਾਲਗ ਲੜਕੀ ਨਾਲ ਛੇੜਛਾੜ ਕੀਤੀ ਸੀ। ਉਹਦੇ ਬਾਅਦ ਇਹ ਭੱਜ ਗਿਆ ਇੱਥੋਂ, ਅਠੱਤੀ ਲੱਖ ਰੁਪਇਆ ਲਾ ਕੇ ਗਿਆ ਸੀ। ਪਹਿਲਾਂ ਵੀਅਤਨਾਮ ਗਿਆ, ਫਿਰ ਇਟਲੀ, ਉੱਥੋਂ ਯੂ ਐਸ ਏ ਚਲੇ ਗਿਆ ਸੀ। ਪੁਲਿਸ ਨੇ ਇਹਦੇ ਖਿਲਾਫ ਐਲ ਓ ਸੀ ਜਾਰੀ ਕੀਤੀ ਹੋਈ ਸੀ ਔਰ ਹੁਣ ਜਦੋਂ ਇਹ ਜਨਵਰੀ ਦੇ ਵਿੱਚ ਇਟਲੀ ਤੋਂ ਗਿਆ ਸੀ ਅਮਰੀਕਾ ਤੇ ਅਮਰੀਕਾ ਤੋਂ ਇਹ ਡਿਪੋਰਟ ਹੋ ਕੇ ਵਾਪਸ ਆਇਆ ਤਾਂ ਅੰਮ੍ਰਿਤਸਰ ਏਅਰਪੋਰਟ ਤੇ ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹਦੇ ਤੇ ਇੱਕ ਨਾਬਾਲਗ ਲੜਕੀ ਨਾਲ ਵੀਹ ਸੌ ਬਾਈ ਵਿੱਚ ਛੇੜਛਾੜ ਦਾ ਆਰੋਪ ਹੈ। ਸਾਹਿਲ ਪਿਹੋਵਾ ਤੋਂ।